ਮਸ਼ਹੂਰ ਪੰਜਾਬੀ ਸਿੰਗਰ ਦਲਜੀਤ ਦੋਸਾਂਝ ਦੇ ਵੱਲੋਂ ਆਪਣੀ ਫਿਲਮ ਸਰਦਾਰ ਜੀ 3 ਦਾ ਟ੍ਰੇਲਰ ਜੋ ਹੈ ਉਹ ਬੀਤੇ ਦਿਨ ਹੀ ਰਿਲੀਜ਼ ਕੀਤਾ ਗਿਆ, ਜਿਸ ਤੋਂ ਬਾਅਦ ਇਹ ਫਿਲਮ ਦੇ ਨਾਲ-ਨਾਲ ਦਲਜੀਤ ਵੀ, ਦੱਸ ਦਈਏ, ਵਿਵਾਦਾਂ ਦੇ ਵਿੱਚ ਘਿਰ ਚੁੱਕੇ ਨੇ। ਜਿੱਥੇ ਬੀਤੇ ਕੱਲ ਦਲਜੀਤ ਦੇ ਵੱਲੋਂ ਸਰਦਾਰ ਜੀ 3 ਫਿਲਮ ਦਾ ਟ੍ਰੇਲਰ ਲਾਂਚ ਕੀਤਾ ਗਿਆ ਤੇ ਜਿਸ ਦੇ ਵਿੱਚ ਪਾਕਿਸਤਾਨੀ ਐਕਟਰ ਹਾਨਿਆ ਆਮਿਰ ਨੂੰ ਵੀ ਮੁੱਖ ਲੀਡ ਦੇ ਵਿੱਚ, ਦੱਸ ਦਈਏ ਕਿ ਵੇਖਣ ਨੂੰ ਮਿਲਿਆ ਹੈ, ਜਿਸ ਤੋਂ ਬਾਅਦ ਇਸ ਫਿਲਮ ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਹੁਣ ਇਸ ਫਿਲਮ ਦੀ ਕਾਸਟ ਨੂੰ ਵੀ, ਦੱਸ ਦਈਏ ਕਿ ਭਾਰਤ ਦੇ ਵਿੱਚ ਬੈਨ ਕਰਨ ਦੀ ਮੰਗ ਜੋ ਹੈ ਉਹ FWICE, ਯਾਨੀ ਕਿ Federation of Western Cine Employees ਦੇ ਵੱਲੋਂ ਦਲਜੀਤ ਨੂੰ ਵੀ ਭਾਰਤ ਦੇ ਵਿੱਚ ਬੈਨ ਕਰਨ ਦੀ ਮੰਗ ਕੀਤੀ ਗਈ ਹੈ। ਇਸੇ ਦੇ ਨਾਲ ਫਿਲਮ ਦੇ ਡਾਇਰੈਕਟਰ ਨੂੰ ਵੀ, ਦੱਸ ਦਈਏ ਕਿ ਬੈਨ ਕਰਨ ਦੀ ਮੰਗ ਜੋ ਹੈ ਉਹ ਕੀਤੀ ਗਈ ਹੈ। FWICE ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਵਿਦੇਸ਼ ਮੰਤਰੀ, ਗ੍ਰਹਿ ਮੰਤਰੀ ਨੂੰ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਦਲਜੀਤ ਦੋਸਾਂਝ ਦਾ ਪਾਸਪੋਰਟ ਤੁਰੰਤ ਤੌਰ ਤੇ ਰੱਦ ਕਰ ਦਿੱਤਾ ਜਾਣਾ ਚਾਹੀਦਾ ਹੈ ਤੇ ਇਸੇ ਦੇ ਨਾਲ ਦਲਜੀਤ ਦੀ ਇੰਡੀਅਨ ਸਿਟੀਜ਼ਨਸ਼ਿਪ ਵੀ ਜੋ ਹੈ ਉਹ ਖਤਮ ਕਰ ਦਿੱਤੀ ਜਾਵੇ, ਕਿਉਂਕਿ ਦਲਜੀਤ ਨੇ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਐਕਟਰ ਹਾਨਿਆ ਆਮਿਰ ਨੂੰ ਲੈ ਕੇ ਦੇਸ਼ ਦੀਆਂ ਰਾਸ਼ਟਰੀ ਭਾਵਨਾਵਾਂ ਨੂੰ, ਕਹਿ ਦਈਏ ਕਿ ਠੇਸ ਪਹੁੰਚਾਇਆ ਹੈ। ਦੱਸ ਦਈਏ ਕਿ ਪਹਿਲਗਾਮ ਹਮਲੇ ਦੇ ਦੌਰਾਨ ਜੋ ਹੈ ਉਹ ਪਾਕਿਸਤਾਨੀ ਕਲਾਕਾਰਾਂ ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ ਸੀ ਤੇ ਇਹ ਵੀ ਕਿਹਾ ਗਿਆ ਸੀ ਕਿ ਜੇਕਰ ਕੋਈ ਭਾਰਤੀ ਐਕਟਰ ਪਾਕਿਸਤਾਨੀ ਐਕਟਰ ਦੇ ਨਾਲ ਫਿਲਮ ਕਰੇਗਾ ਤਾਂ ਉਹ ਫਿਲਮ ਭਾਰਤ ਦੇ ਵਿੱਚ ਰਿਲੀਜ਼ ਜੋ ਹੈ ਉਹ ਨਹੀਂ ਹੋਵੇਗੀ। ਤਾਂ ਇਸੇ ਦੇ ਤਹਿਤ ਇਹ ਫਿਲਮ ਜੋ ਹੈ ਉਹ ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ। ਹਾਲਾਂਕਿ 27 ਜੂਨ ਨੂੰ ਓਵਰਸੀਜ਼, ਯਾਨੀ ਕਿ ਵਿਦੇਸ਼ਾਂ ਦੇ ਵਿੱਚ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ। ਉੱਥੇ ਹੀ ਫਿਲਮ ਮੇਕਰਸ ਨੇ ਜੋ ਆਪਣੀ ਸਫਾਈ ਦਿੱਤੀ, ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ ਕਿ ਇਹ ਫਿਲਮ ਜੋ ਹੈ ਉਹ ਪਹਿਲਗਾਮ ਹਮਲੇ ਤੋਂ ਪਹਿਲਾਂ ਹੀ ਸ਼ੂਟ ਕਰ ਲਈ ਗਈ ਸੀ ਤੇ ਇਸ ਦੇ ਵਿੱਚ ਇਸੇ ਦੇ ਕਾਰਨ ਜੋ ਹੈ ਇਹ ਫਿਲਮ ਹੁਣ ਭਾਰਤ ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾ ਰਹੀ ਤੇ 27 ਜੂਨ ਨੂੰ ਓਵਰਸੀਜ਼ ਦੇ ਵਿੱਚ ਫਿਲਮ ਜੋ ਹੈ ਉਹ ਰਿਲੀਜ਼ ਹੋਵੇਗੀ। ਯੂਕੇ, ਇੰਗਲੈਂਡ, ਕੈਨੇਡਾ ਦੇ ਵਿੱਚ ਤੁਸੀਂ ਇਹ ਫਿਲਮ ਜੋ ਹੈ ਦੇਖ ਸਕਦੇ ਹੋ, ਪਰ ਭਾਰਤੀ ਲੋਕ ਜੋ ਨੇ ਉਹ ਇਹ ਫਿਲਮ ਭਾਰਤ ਦੇ ਵਿੱਚ ਨਹੀਂ ਦੇਖ ਸਕਦੇ। ਤਾਂ ਦਲਜੀਤ ਦੋਸਾਂਝ ਦੀ ਇਹ ਫਿਲਮ ਸਰਦਾਰ ਜੀ 3 ਨੂੰ ਲੈ ਕੇ ਵਿਵਾਦ ਲਗਾਤਾਰ ਜਾਰੀ ਹੈ ਤੇ ਭਾਰਤ ਵਿੱਚ ਜੋ ਹੈ ਦਲਜੀਤ ਨੂੰ ਵੀ ਬੈਨ ਕਰਨ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਹੈ। FWICE ਨੇ ਜੋ ਹੈ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਫਿਲਮ ਨੂੰ ਬੈਨ ਕਰਨ ਦੇ ਨਾਲ-ਨਾਲ ਦਲਜੀਤ ਦੋਸਾਂਝ ਨੂੰ ਵੀ, ਦੱਸ ਦਈਏ ਕਿ ਬੈਨ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਦੇਸ਼ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਚਿੱਠੀ ਦਾ ਕੀ ਜਵਾਬ ਆਉਂਦਾ ਹੈ, ਕਿ ਸੱਚਮੁੱਚ ਦੇ ਵਿੱਚ ਦਲਜੀਤ ਦੋਸਾਂਝ ਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਜਾਵੇਗਾ, ਕਿਉਂਕਿ ਦਲਜੀਤ ਜੋ ਨੇ ਉਹ ਬਾਲੀਵੁੱਡ ਫਿਲਮਾਂ ਦੇ ਵਿੱਚ ਵੀ ਨਜ਼ਰ ਆ ਚੁੱਕੇ ਨੇ ਤੇ ਉੱਥੇ ਹੀ ਹੁਣ ਬਾਰਡਰ 2 ਦੇ ਵਿੱਚ ਵੀ ਦਲਜੀਤ ਮੁੱਖ ਲੀਡ ਦੇ ਵਿੱਚ, ਦੱਸ ਦਈਏ ਕਿ ਨਜ਼ਰ ਆਉਣ ਵਾਲੇ ਨੇ। ਤੇ ਹੁਣ ਇਹ ਵੇਖਣਾ ਹੋਵੇਗਾ ਇਸ ਫਿਲਮ ਦੀ ਜੋ ਸ਼ੂਟਿੰਗ ਚੱਲ ਰਹੀ ਹੈ ਬਾਰਡਰ 2 ਦੀ, ਕਿ ਦਲਜੀਤ ਨੂੰ ਇਸ ਫਿਲਮ ਦੇ ਵਿੱਚ ਲਿਆ ਜਾਂਦਾ ਹੈ ਜਾਂ ਨਹੀਂ, ਹੁਣ ਇਹ ਵੇਖਣ ਵਾਲਾ ਹੋਵੇਗਾ।